ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੇ ਆਪਣਾ
ਨਾ ਭਾਈ ਡਿਪਟੀ ਜੇ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਤੇ ਫੋਨ ਨੰਬਰ ਵੀ ਬੋਲ ਦਿਓ।
9781984725 ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਵੇਚ ਗਿਆ ਜੀ।
ਅੱਜ ਦੋ ਆ ਹਨਾ?
ਦੋ ਅੱਜ ਭਾਜੀ।
ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਪਹਿਲਾਂ ਭਾਜੀ ਇਹੋ ਵਿਖਾ ਲਓ ਝੋਟੀ।
ਠੀਕ ਹੈ, ਆ ਬੱਚੇ ਵਾਲੀ ਹੈ ਹਨਾ?
ਹਾਂ ਹਾਂ, ਨੀਲੀ ਦੀ।
ਮਗਰ ਕੀ ਜੇ?
ਮਗਰ ਕੱਟਾ ਜੀ ਭਾਜੀ, ਮਗਰ ਇਹਦੇ ਕੱਟਾ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ 12 ਲੀਟਰ ਸੀ ਝੋਟੀ ਕੋ।
ਅੱਛਾ,
ਚੰਗੀ ਜਾਤ ਵਾਲੀ ਝੋਟੀ ਹੈਗੇ।
ਠੀਕ ਹੈ।
ਇਹ ਭਾਜੀ ਥੋੜੀ ਨਾ ਬਿਮਾਰ ਹੋ ਗਈ ਝੋਟੀ ਵੀਰ ਨੇ, ਡਾਊਨ ਹੋ ਗਈ ਸੀ।
ਅੱਛਾ
ਇਹਦਾ ਇੱਕ ਥੋੜਾ ਥਣ ਘਟ ਗਿਆ ਜੀ ਮਗਰਲਾ।
ਅੱਛਾ,
ਦੇਣੀ ਦੱਸ ਗਿਆ, ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ ਹੈਗੀ।
ਠੀਕ ਆ।
ਥੋੜੀ ਡਾਊਨ ਹੋ ਗਈ ਝੋਟੀ। ਡਾਕਟਰ ਨੇ ਕਿਹਾ ਵੀ ਮੰਨ ਲਓ ਇਹਨੂੰ ਨਾ ਮੰਨ ਲਓ ਚੋ ਹੋਣਾ ਇੱਕ ਦਿਨ, ਤੇ ਉਹਨਾਂ ਚੋਈ ਨਹੀਂ ਭਾਜੀ, ਥੋੜਾ ਪਸਮਾ ਪੈ ਗਿਆ ਮਹੀਂ ਨੂੰ।
ਅੱਛਾ
ਹਾਂ, ਤੇ ਥੋੜਾ ਥਣ ਭਾਜੀ ਮਗਰਲਾ ਇਹਦਾ ਘਟ ਗਿਆ ਜੀ।
ਅੱਛਾ
ਹੁਣ ਦੁੱਧ ਭਾਜੀ 8 ਤੋਂ ਬਾਹਰ ਇਹਨੂੰ 8 ਕਿਲੋ ਕਰਕੇ ਦਵਾਂਗੇ
ਅੱਛਾ। ਜਦੋਂ ਸੱਜਰ ਸੂਈ ਹੋਣੀ ਆ ਉਦੋਂ ਢਿੱਲੀ ਹੋ ਗਈ ਹੋਣੀ ਆ।
ਭਾਜੀ। ਪਤਾ ਨਹੀਂ, ਨਹੀਂ ਸੱਜਰ ਸੂਈ ਪਤਾ ਨਹੀਂ ਢਿੱਲੀ ਹੋ ਗਈ ਕਿ ਹੁਣ ਹੋਈ ਜੀ, ਇੰਨਾ ਨਹੀਂ ਮੈਨੂੰ ਖਿਆਲ ਹੈ ਨਾ।
ਅੱਛਾ
ਤੇ ਬਾਕੀ ਮੰਨ ਲਓ ਸੂਈ ਨੂੰ ਡੇਢ ਲਾਲੇ, ਦੋ ਲਾਲੇ, ਬੱਚੇ ਕੱਟਾ ਮਗਰ ਜੇ।
ਅੱਛਾ, ਹਾਂਜੀ, ਠੀਕ ਆ।
ਹਾਂ ਹਾਂ ਹਾਂ। ਸੱਜਰ ਦਾ ਭਾਜੀ ਪਿਛਲੇ ਸੂਏ ਕਹਿੰਦੇ ਪੂਰਾ ਥਣ ਹੀ ਹੈ, ਤੇ ਜਾਂ ਸੱਜਰ ਸੁੱਜਰ ਡੰਗਰ ਤੁਹਾਨੂੰ ਪਤਾ ਡਾਊਨ ਹੋ ਜਾਂਦਾ ਕਿਸੇ ਲਈ, ਸੱਜਰ ਸੁੱਜਰ ਹੀ ਹੋ ਗਈ ਹੋਊ ਕਿਤੇ ਹਨਾ।
ਅੱਛਾ, ਹਾਂਜੀ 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 ਹਾਂਜੀ।
ਤੇ ਬਾਕੀ ਹੁਣ ਕੱਟਾ ਹੈਗਾ, ਡੇਢ ਦਾ ਲਾਲੇ ਕੋਈ ਦੋ ਦਾ ਲਾਲੇ, ਗਾਂ ਬਣੀ ਵੀ ਮੱਝ ਦੱਸ ਦੇ ਜੇ।
ਅੱਛਾ,
ਹਾਂ, ਪੰਜਾਂ ਚੌਂ ਦਿਨਾਂ ਦੇ ਅੰਦਰ ਟੀਕਾ ਵੀ ਇਹਨੇ ਭਰਾਇਆ ਹੈ।
ਦੁੱਧ ਕਿੰਨਾ ਹੋਣਾ?
ਦੁੱਧ ਭਾਜੀ 8 ਤੋਂ ਬਾਹਰ ਹੀ 8 ਕਿਲੋ ਕਰਕੇ ਦਵਾਂਗੇ।
ਤੋਰੋ ਫਿਰ ਇੱਕ ਵਾਰੀ।
ਮਗਰਲਾ ਥਣ ਭਾਜੀ ਘਟਿਆ ਇਹਦਾ, ਅੱਧਾ ਕਰਕੇ ਦਵਾਂਗੇ ਪਰਲਾ ਜਿਹੜਾ ਮਗਰਲਾ ਹੈ।
ਮਗਰ ਬਹਿਣੀ ਤਾਂ ਦੂਸਰੇ ਵਾਲੇ ਪਾਸੇ ਦਾ ਅੱਧਾ ਥਣ ਆ।
ਭਾਜੀ ਚਵਾ ਲੱਗਾ ਕਿਤੇ ਕਾਹਨੂੰ ਗੱਲਾਂ ਮਹੀਂ ਦਾ।
ਤੋਰੋ ਇੱਕ ਵਾਰੀ ਨੂੰ।
ਹਾਂ, ਦੂਜੇ ਸੂਏ ਝੋਟੀ ਜੇ, ਕੋਈ ਨੁਕਸ ਨਹੀਂ, ਪਹਿਲੇ ਸੂਏ ਐਰਕੀ ਘਟਿਆ ਇਹਦਾ।
ਠੀਕ ਆ, ਠੀਕ ਆ।
ਹਾਂ, ਹੁਣ ਸ਼ਾਇਦ ਮੰਨ ਲਓ ਜਦੋਂ ਗਾਂ ਸੂਣੀ ਪੂਰਾ ਜੇ ਹਨਾ।
ਤੋਰ ਦੋ ਫਿਰ,
ਲਓ ਜੀ, ਆ ਜਾ ਮਾੜਾ ਜਿਹਾ ਬੱਚਾ ਲਵਾਈਏ ਇਹਨੂੰ, ਇੱਕ ਵਾਰੀ ਪਤਾ ਲੱਗ ਜੇ।
ਦਿਖਾ ਦੋ।
ਮੈਂ ਡਰਦੀ ਤੁਹਾਡੇ ਤੋਂ ਜੋ।
ਪਸਮ ਗਏ ਜੇ ਵੀਰ ਜੀ ਫਿਰ?
ਹਾਂਜੀ ਭਾਜੀ, ਪਸਮਾ ਜੀ।
ਬੰਨੋ ਫਿਰ, ਬੰਨੋ। ਆਹ ਥਣ ਦੇਖ ਸਕਦੇ ਜੇ ਪਸਮ ਕੇ, ਤੇ ਮਗਰਲਾ ਥਣ ਜਿਹੜਾ ਛੋਟਾ ਹੀ ਆ।
ਆ ਭਾਜੀ ਪਸਮੇ ਹੈਗਾ, ਵੇਖ ਲਓ ਭਾਵੇਂ।
ਹਾਂਜੀ, ਦਿਖਾ ਦਿਓ ਚਵਾ ਫਿਰ।
ਇੱਧਰ ਵੇਖ ਲਓ, ਥੋੜਾ ਜਿਹਾ ਫਰਕ ਹੈ, ਇੱਧਰ ਵੇਖ ਲਓ।
ਹਾਂਜੀ,
ਮੈਂ ਨਾ ਭਾਜੀ ਦੱਸੀ ਗੱਲ ਚੰਗੀ ਆ ਨਾ, ਚਵਾ ਬੜਾ
ਮਗਰਲੇ ਥਣਾਂ ਦਾ ਦਿਖਾ ਦਿਓ। ਠੀਕ ਹੈ ਜੀ,
ਪੂਰਾ ਥਣ ਭਾਜੀ ਪਸਮੇ, ਆਹ ਵਾਲਾ ਥਣ ਆ।
ਠੀਕ ਹੈ,
ਆਹ ਵੇਖ ਲਓ, ਅੱਧਾ ਥਣ ਕਹਿ ਕੇ ਦਵਾਂਗੇ ਆਪਾਂ।
ਠੀਕ ਹੈ।
ਹਾਂਜੀ, ਝੋਟੀ ਅਜੇ ਕੋਈ ਸਾਂਭੂ ਨਾ ਭਾਜੀ ਤੇ ਅਜੇ ਵੀ ਝੋਟੀ ਦੁੱਧ 10 ਕਿਲੋ ਹੀ ਕਰ ਜੂਗੀ, 10 ਕਿਲੋ ਝੋਟੀ ਦੁੱਧ ਦੂਗੀ।
ਹਾਂਜੀ, ਅੱਛਾ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਰਾਜੀ ਆ, ਸਾਂਭੀ ਸੁੰਭੀ ਚੰਗੀ।
ਇੱਕ ਭਾਜੀ ਡੰਗਰ ਸਾਡਾ ਚਵਾ ਦਾ ਨਾ ਗਲਤ ਹੋਊਗਾ, ਜਿਹੜਾ ਮਰਜ਼ੀ ਭਾਵੇਂ ਕੋਈ ਬੱਚਾ ਚੋਲੇ, ਕਿੱਡੀ ਨਿੰਬੂ ਵਰਗੀ ਝੋਟੀ ਬੋਲੀ ਆ ਤੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਤੇ ਦੋਵੇਂ ਇੱਕੇ ਘਰੋਂ ਲਈਆਂ, ਟਾਇਰ ਦੇ ਵਿੱਚ ਹੀ ਪੱਠੇ ਖਾਂਦੀਆਂ ਆਈਆਂ ਜੇ। ਹਾਂ, ਇੱਕੇ ਥਾਂ ਜੋੜੀਆਂ ਦੋਵੇਂ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਦਾ ਇਹ ਕਰਦੇ ਆ ਭਾਵੇਂ 65 ਕਰਾ ਲਓ ਭਾਵੇਂ 66 ਕਰਾ ਲਓ, ਹਾਂ ਨਾ 60,000 ਦੀ ਮਹੀਂ ਦੇ ਦਾਂਗੇ।
ਤੇ ਵਿੱਚੋਂ ਕੋ ਮਾਨਤਾਨ ਕਰ ਦੋ ਆਪ ਹੀ,
ਮਾਨ ਤਾਨ ਤੁਸੀਂ ਕਰਾ ਲਓ ਫਿਰ, ਕਰ ਦਈਏ 3000 ਦਾ ਫਿਰ ਮਾਨ, 57 ਦੀ 55 ਹੀ ਦੇ ਦਈਏ ਭਾਜੀ, ਦੇ ਦਾਂਗੇ।
ਪੰਜ ਹੀ ਕਰ ਦੋ ਫਿਰ। ਹਾਂਜੀ, ਅੱਛਾ।
ਹੋਰ 2000 ਕਰ ਦਾਂਗੇ, 53,000 ਦੀ ਝੋਟੀ ਦੇ ਦਾਂਗੇ।
ਤੇ ਦੁੱਧ ਕਿੰਨਾ ਪੱਕਾ ਚਵਾ ਦੋਗੇ?
8 ਲੀਟਰ ਭਾਈ ਦੁੱਧ ਕੋ ਚੋਕੇ ਖੜੇ, ਪੱਕਾ ਪੱਕਾ 8 ਲੀਟਰ।
8 ਲੀਟਰ ਹੈਗਾ ਪੱਕਾ ਦੁੱਧ।
ਬਈ ਵਿਖਾਵਾ ਥੋੜਾ ਜਿਹਾ ਘੱਟ ਪਾਉਂਦੀ ਝੋਟੀ।
ਠੀਕ,
ਇੱਧਰ ਦੇਖੋ, ਇੱਧਰ ਦਾ ਥਣ ਪੂਰਾ ਪਸਮਿਆ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੇ,
ਇਹਦਾ ਭਾਜੀ ਬੱਚਾ ਨਹੀਂ ਹੈਗਾ।
ਇਹਦਾ ਨਹੀਂ ਬੱਚਾ ਹੈਗਾ।
ਹਾਂਜੀ ਹਾਂਜੀ, ਇਹ ਵੀ ਇਹਨੇ ਚਿਰ ਦੀ ਨਹੀਂ ਝੋਟੀ ਸੂਈ,
ਆ ਥਣ ਇਹਦੇ ਵੀ ਦੇਖ ਸਕਦੇ ਜੀ।
ਥੋੜੇ ਟਾਈਮ ਦੀ ਸੂਈ ਭਾਜੀ।
ਠੀਕ ਆ।
ਹਾਂਜੀ ਹਾਂਜੀ, ਥੋੜੇ ਟਾਈਮ ਦੀ ਸੂਈ।
ਤੇ ਇਹਦੇ ਕੋਲ ਦੁੱਧ ਕਿੰਨਾ ਆ?
ਇਹਦੇ ਕੋਲ ਭਾਜੀ ਦੁੱਧ ਜਿਹੜਾ ਹੈਗਾ 6.5 ਕਿਲੋ, 6 ਕਿਲੋ ਕਰਕੇ ਦਵਾਂਗੇ।
ਅੱਛਾ,
ਹਾਂਜੀ, ਇਹ ਪਹਿਲੋਂ ਸੂਈ ਮੱਝ, ਉਹ ਆਂਦੇ ਮਗਰੋਂ ਸੂਈ ਆ। ਇਹ ਮਹੀਨੇ ਕੁ ਦੀ ਮੱਝ ਸੂਈ ਆ, ਡੇਢ ਦੀ ਲਾਲੇ ਕੋਈ, ਉਹ ਦੋ ਦੇ ਹੈਗਾ ਕੱਟਾ।
ਠੀਕ ਹੈ।
ਹਾਂਜੀ, ਇਕੱਠੀਆਂ ਪਹਿਲਾਂ ਭਾਜੀ ਆਹ ਸੂਈ ਜੇ।
ਅੱਛਾ, ਨਹੀਂ ਪਹਿਲਾਂ ਕਿਹੜੀ ਸੂਈ ਆ?
ਹਾਂ
ਠੀਕ, ਫਿਰ ਤੇ ਇਹਨੂੰ ਜ਼ਿਆਦਾ ਚਿਰ ਹੋ ਗਿਆ ਤੇ ਉਹਦੇ ਨਾਲ।
ਨਹੀਂ, ਪਹਿਲਾਂ ਭਾਜੀ ਇਹੋ ਸੂਈ ਗਿਆ ਨਾ ਕਿਹਾ ਜੇ,
ਹਾਂਜੀ, ਤੇ ਫਿਰ ਇਹਨੂੰ ਉਹਦੇ ਨਾਲ ਵੱਧ ਹੀ ਚਿਰ ਹੋ ਗਿਆ ਨਾ।
ਫਿਰ ਵੱਧ ਲਾ ਲਓ, ਕੋਈ ਗੱਲ ਨਹੀਂ, ਉਹਨਾਂ ਪਰ ਇਹੋ ਕਿਹਾ ਜੇ ਪਹਿਲਾਂ ਸੂਈ ਜੇ।
ਤੇ ਜਿਹੜੀ ਪਹਿਲਾਂ ਸੂਈ ਉਹਨੂੰ ਟਾਈਮ ਵੀ ਵੱਧ ਹੀ ਹੋਣਾ।
ਹਾਂ ਨਹੀਂ ਨਹੀਂ ਭਾਜੀ, ਝੂਠ ਨਹੀਂ ਮਾਰ ਕੇ ਦੇਣੀ, ਪਹਿਲਾਂ ਉਹਨੇ ਕਿਹਾ ਇਹੋ ਸੂਈ ਆ।
ਹਾਂਜੀ, ਠੀਕ ਹੈ।
ਉਹ ਦੋ ਦਾ ਲਾ ਲੇ, ਢਾਈਆਂ ਦੀ ਲਾ ਲੇ, ਆਪਣੇ ਸਾਹਮਣੇ ਕੋਈ ਸਮਝਣ ਲਾ ਲੇ।
ਆਪਣ ਜੋ ਵੀ ਆ ਨਾ ਆਪਣਾ ਹੁਣ।
ਦੁੱਧ ਭਾਜੀ ਕੋਈ 6 ਲੀਟਰ ਪੱਕਾ ਹੋਊਗਾ।
ਠੀਕ ਆ,
ਹਾਂਜੀ ਹਾਂਜੀ, ਇਹ ਝੋਟੀ ਮੈਂ ਜੇ ਵੀ, ਇਹ ਵੀ ਭਾਜੀ ਇਸ ਤਰ੍ਹਾਂ ਮਿਲਦੀ ਪਾ ਕੇ ਨਾ ਗਾੜੀ ਚੋਕਰ, ਇਸ ਤਰ੍ਹਾਂ ਇਸ ਤਰ੍ਹਾਂ ਮਿਲ ਪੈਂਦੀ ਇਸ ਤਰ੍ਹਾਂ ਹੀ।
ਠੀਕ ਹੈ। ਹਾਂਜੀ,
ਇਧਰ ਦੇਖੋ, ਇਸ ਤਰ੍ਹਾਂ ਪਾ ਕੇ ਨਾ ਚੋਕਰ, ਇਸ ਤਰ੍ਹਾਂ ਭਾਜੀ ਥੱਲੇ ਪੈ ਜਾਣਾ, ਇਸ ਤਰ੍ਹਾਂ
ਇਸ ਤਰ੍ਹਾਂ ਹੀ ਜਿਹੜਾ ਥੱਲੇ ਬਹਿ ਜਾਣਾ।
ਇਸ ਤਰ੍ਹਾਂ ਭਾਜੀ ਬਹਿ ਜਾਣਾ, ਠੀਕ ਆ।
ਠੀਕ ਹੈ।
ਚਾਰੂ ਬੜੀਆਂ ਹੋਈਆਂ।
ਤੇ ਹਵਾਨਾ ਜਿਹੜਾ ਇਹਦਾ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਭਾਈ ਜਿਹੜਾ ਉਹ ਮੱਝ ਚੋਲੂ ਇਹਨੂੰ ਭੁੱਲ ਜੂਗਾ, ਇੰਨੀਆਂ ਪੋਲੀਆਂ ਦੋਵੇਂ ਪੋਲੀਆਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ ਜੀ। ਹਨਾ।
ਥੋੜਾ ਡਰਦੀ ਡਰਦੀ ਆ।
ਦੁੱਧ ਭਾਜੀ ਬਹੁਤਾ ਨਹੀਂ, ਮੈਂ ਆਂਦਾ ਮੈਂ 8 ਕਿਲੋ ਦੁੱਧ ਕਰ ਜੂਗੀ।
ਅੱਛਾ।
ਉਹ ਮੈਂ 10 ਕਿਲੋ ਦੁੱਧ ਕਰ ਜੂਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਵੀ ਕਰਾਉਣ ਨੂੰ ਭਾਵੇਂ 60,000 ਕਰੀਏ, ਇਹ ਵੀ ਦੇ ਦਾਂਗੇ ਹਾਂ ਨਾ 52,000 ਦੀ ਝੋਟੀ।
52,000 ਦੀ।
ਹਾਂਜੀ ਹਾਂਜੀ।
ਕਿ ਕਰਨੀ ਵਿੱਚ ਛੋਟ ਛਾਟ ਹੋਰ?
ਪੂਰੇ 50 ਦੀ ਦੇ ਦਈਏ।
ਵੇਖ ਲਓ, ਹਜ਼ਾਰ ਖੰਡ ਹੋਰ ਕਰ ਦਿਓ।
50 ਤੋਂ ਹੋਰ ਛੱਡ ਦਈਏ।
ਹਾਂਜੀ।
50 ਤੋਂ ਦੋ ਛੱਡ ਦਈਏ ਫਿਰ।
ਅੱਛਾ, 48,000 ਦੀ।
48,000 ਦੀ ਦੇ ਦਾਂਗੇ ਭਾਜੀ।
ਠੀਕ ਆ।
47 ਦੀ ਭਾਜੀ ਦੇ ਦਾਂਗੇ।
ਅੱਛਾ, 47,000 ਦੀ।
47,000 ਦੀ, 500 ਰੁਪਈਆ ਵਿੱਚੋਂ ਹੋਰ ਛੋੜ ਕਰ ਦਾਂਗੇ ਜਾਂ 46.5 ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ ਜੀ।
46.5 ਦੀ ਦੇ ਦਾਂਗੇ। ਬਾਕੀ ਇਹ ਵੀ ਕੋਈ ਆਪਣੀ ਤਸੱਲੀ ਕਰਕੇ ਖੜੇ ਸਾਡੇ ਕੋਲ।
ਤਸੱਲੀ ਕਰਕੇ ਖੜੇ ਹਨਾ ਜੋ ਵੀ ਹੈ।
ਹਾਂ, ਦੁੱਧ ਕੋਈ 6 ਕਿਲੋ ਹੀ ਲਾਵੇ, ਮਾਸਾ ਵੱਧ ਹੀ ਹੋਊਗਾ।
ਤੇ ਬਾਕੀ ਆਪਣਾ ਜੋ ਵੀ ਆ ਫੋਨ ਕਰੇ ਇੱਕ ਵਾਰੀ, ਮਾਨਤਾਨ ਤੇ ਚਲੋ ਮੌਕੇ ਤੇ ਹੋ ਹੀ ਜਾਊਗਾ ਹਨਾ।
ਕਰ ਦਾਂਗੇ, ਕਰ ਦਾਂਗੇ ਭਾਜੀ ਕੋਈ।